Hello, welcome you all in my channel Concept Guru A K ਤੇ ਮੈਂ ਹਾਂ ਤੁਹਾਡਾ ਹੋਸਟ ਸ਼ਿਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਪਲੱਸ ਵਨ political Sci, ਰਾਜਨੀਤੀ ਸ਼ਾਸਤਰ ਜਿਹਨੂੰ ਆਪਾਂ ਕਹਿੰਦੇ ਆ, ਉਹਦਾ ਪਹਿਲਾ ਲੈਸਨ ਦੇ ਕੁਐਸਚਨ ਆਨਸਰ, ਛੋਟੇ ਪ੍ਰਸ਼ਨ ਉੱਤਰ ਜਿਹੜੇ ਨੇ ਤੁਹਾਨੂੰ ਦੇ ਰਿਹਾ ਵਾਂ। ਲੈਸਨ ਨੰਬਰ ਵਨ ਦੇ ਆਬਜੈਕਟਿਵ ਟਾਈਪ ਕੁਐਸਚਨ ਆਨਸਰ ਨੇ ਜਿਹੜੇ, ਆਓ ਆਪਾਂ ਦੇਖੀਏ ਸਾਲਵ ਜੀ। ਸੋ ਸਰਦਾਰ ਹਮੀਦ ਸਿੰਘ ਅੰਮ੍ਰਿਤਸਰ ਸਟੇਟ ਕੋਆਰਡੀਨੇਟਰ ਨੇ, ਉਹਨਾਂ ਨੇ ਇਹਨਾਂ ਦੇ ਆਨਸਰ ਬਣਾਏ ਹੋਏ ਨੇ, ਉਹੀ ਤੁਹਾਨੂੰ ਪੇਸ਼ ਕਰ ਰਿਹਾ। ਪਹਿਲਾ ਕੁਐਸਚਨ ਹੈ, ਅਰਸਤੂ ਦਾ ਅਧਿਆਪਕ ਕੌਣ ਸੀ? ਬੇਟਾ, ਅਰਸਤੂ ਦੇ ਅਧਿਆਪਕ ਦਾ ਨਾਮ ਪਲੈਟੋ ਸੀ। ਨਗਰ ਰਾਜ ਦਾ ਸਿਧਾਂਤ ਕਿਹੜੇ ਪ੍ਰਾਚੀਨ ਦੇਸ਼ ਦੀ ਉਪਜ ਹੈ? ਨਗਰ ਰਾਜ ਦਾ ਸਿਧਾਂਤ ਯੂਨਾਨ ਦੇਸ਼ ਦੀ ਉਪਜ ਹੈ। ਨੈਕਸਟ ਕੁਐਸਚਨ ਹੈਗਾ, ਨਾਲ ਨਾਲ ਆਨਸਰ ਵੀ ਨੇ। ਗ੍ਰਾਹਮ ਵਾਲਸ ਦੀ ਕਿਹੜੀ ਰਚਨਾ ਵਿੱਚ ਮਨੁੱਖੀ ਵਿਵਹਾਰ ਦਾ ਅਧਿਐਨ ਹੈ? ਗ੍ਰਾਹਮ ਵਾਲਸ ਦੀ ਪੁਸਤਕ ਰਾਜਨੀਤੀ ਵਿੱਚ ਮਨੁੱਖੀ ਸੁਭਾਅ, ਹਿਊਮਨ ਨੇਚਰ ਇਨ ਪੋਲਿਟਿਕਸ ਵਿੱਚ ਮਨੁੱਖੀ ਵਿਵਹਾਰ ਦਾ ਅਧਿਐਨ ਹੈ। ਨੈਕਸਟ ਕੁਐਸਚਨ ਹੈ, ਰਾਜਨੀਤੀ ਸ਼ਾਸਤਰ ਦਾ ਅਧਿਐਨ ਲਈ ਕਿੰਨੀਆਂ ਪ੍ਰਮੁੱਖ ਵਿਧੀਆਂ ਦੀ ਵਰਤਦੇ ਆ? ਰਾਜਨੀਤੀ ਸ਼ਾਸਤਰ ਲਈ ਪੰਜ ਪ੍ਰਮੁੱਖ ਵਿਧੀਆਂ ਦੀ ਵਰਤੋਂ ਕੀਤੀ ਜਾਂਦੀ ਹੈ। ਉਹ ਵਿਧੀਆਂ ਨੇ ਪ੍ਰਯੋਗਾਤਮਕ ਢੰਗ, ਇਤਿਹਾਸਕ ਢੰਗ, ਤੁਲਨਾਤਮਕ ਢੰਗ, ਨਿਰੀਖਣ ਦੇ ਵਿਧੀ ਤੇ ਦਾਰਸ਼ਨਿਕ ਵਿਧੀ। ਨੈਕਸਟ ਪ੍ਰਸ਼ਨ ਹੈਗਾ ਬੇਟਾ, ਸੁਤੰਤਰਤਾ, ਸਮਾਨਤਾ, ਪੂੰਜੀਵਾਦ ਆਦਿ ਵਿਚਾਰ ਕਿਹੜੇ ਯੁੱਗ ਵਿੱਚ ਦੇ ਮੰਨੇ ਜਾਂਦੇ ਨੇ? ਬੇਟਾ, ਇਹ ਆਧੁਨਿਕ ਯੁੱਗ ਦੇ ਵਿਚਾਰ ਮੰਨੇ ਜਾਂਦੇ ਆ। ਅਗਲਾ ਪ੍ਰਸ਼ਨ ਹੈ, ਖਾਲੀ ਥਾਵਾਂ ਭਰੋ। ਅਰਸਤੂ ਸਿਕੰਦਰ ਦਾ ਅਧਿਆਪਕ ਸੀ। ਅਰਸਤੂ ਸਿਕੰਦਰ ਦਾ ਅਧਿਆਪਕ ਸੀ। ਨੈਕਸਟ ਕੁਐਸਚਨ ਹੈਗਾ, ਸੁਕਰ ਸਰਕਾਰ ਦੀ ਪ੍ਰਕਿਰਿਆ ਦੇ ਰਚਨਹਾਰ ਕੌਣ ਨੇ? ਇਹ ਰਚਨਹਾਰ ਨੇ, ਇਹ ਲਿਖਿਆ ਸੀਗਾ ਆਰਥਰ ਬੈਂਟਲੇ ਨੇ। ਸਰਕਾਰ ਦੀ ਪ੍ਰਕਿਰਿਆ ਮਤਲਬ the process of government. W T O ਵਿੱਚ ਟੀ ਦਾ ਕੀ ਮਤਲਬ ਹੈ? ਟੀ ਦਾ ਮਤਲਬ ਹੈ ਟ੍ਰੇਡ। ਨੈਕਸਟ ਕੁਐਸਚਨ ਹੈਗਾ, ਸਿਹਤ ਸੰਗਠਨ ਦੇ ਰੋਮਨ ਅੱਖਰਾਂ ਵਿੱਚ ਛੋਟਾ ਨਾਮ ਕੀ ਹੈ? ਇਹਦਾ ਛੋਟਾ ਨਾਮ ਹੈ ਡਬਲਯੂ ਐਚ ਓ। ਛੋਟਾ ਨਾਮ ਹੈ ਡਬਲਯੂ ਐਚ ਓ, ਠੀਕ ਹੈ, World Health Organization. Next chapter page ਦੇਖੀਏ। ਛੋਟੇ ਜਿਹੜੇ ਥੋੜੇ ਵੱਡੇ ਕੁਐਸਚਨ ਨੇ, ਉਹ ਵੀ ਮੈਂ ਕਰਾਏ ਨੇ, ਬਿਲਕੁਲ ਛੋਟੇ ਦੋ ਚਾਰ ਵਾਕਾਂ ਵਾਲੇ। ਰਾਜਨੀਤੀ ਸ਼ਬਦ ਦਾ ਅਰਥ ਕੀ ਹੈ? ਰਾਜਨੀਤੀ ਦਾ ਰਾਜਨੀਤੀ ਵਿਗਿਆਨ ਨੂੰ ਯੂਨਾਨੀ ਭਾਸ਼ਾ ਦੇ ਸ਼ਬਦ ਪੋਲਿਸ ਤੋਂ ਲਿਆ ਗਿਆ ਵਾ। ਪੁਰਾਣੇ ਸਮੇਂ ਵਿੱਚ ਨਗਰ ਰਾਜ ਹੋਇਆ ਕਰਦੇ ਸਨ। ਨਗਰ ਰਾਜਾਂ ਦੇ ਅਧਿਐਨ ਨਾਲ ਸੰਬੰਧਿਤ ਵਿਸ਼ੇ ਨੂੰ ਰਾਜਨੀਤੀ ਸ਼ਾਸਤਰ ਜਾਂ ਰਾਜਨੀਤੀ ਵਿਗਿਆਨ ਕਿਹਾ ਜਾਂਦਾ। ਦੂਜਾ ਪ੍ਰਸ਼ਨ ਹੈ, ਰਾਜਨੀਤੀ ਵਿਗਿਆਨ ਦਾ ਜਨਮਦਾਤਾ ਕਿਸ ਨੂੰ ਮੰਨਿਆ ਜਾਂਦਾ? ਅਰਸਤੂ ਨੂੰ ਮੰਨਿਆ ਜਾਂਦਾ ਜਨਮਦਾਤਾ। Human Nature in Politics book ਜਿਹੜੀ ਹੈ ਕਦੋਂ ਤੇ ਕਿਸ ਨੇ ਲਿਖੀ? ਇਹ ਉੱਨੀ ਸੌ ਅੱਠ ਵਿੱਚ ਗ੍ਰਾਹਮ ਵਾਲਸ ਨੇ ਲਿਖੀ, Human Nature in Politics. Next question ਹੈਗਾ, ਰਾਜਨੀਤੀ ਵਿਗਿਆਨ ਦਾ ਆਰੰਭ ਅਤੇ ਅੰਤ ਰਾਜ ਨਾਲ ਹੁੰਦਾ। ਲਾਸਟ ਕੁਐਸਚਨ ਹੈਗਾ, ਇਹ ਸ਼ਬਦ ਕਿਹਦੇ ਨੇ? ਰਾਜਨੀਤੀ ਸ਼ਾਸਤਰ ਦਾ ਆਰੰਭ ਤੇ ਅੰਤ ਰਾਜ ਨਾਲ ਹੁੰਦਾ, ਇਹ ਕਿਹਾ ਸੀਗਾ ਗਾਰਨਰ ਨੇ। ਕਿਹਨੇ ਕਿਹਾ ਸੀ? Garner. Political science begins and ends with the state. ਸੋ ਪਿਆਰੇ ਵਿਦਿਆਰਥੀਓ, ਪਲੱਸ ਵਨ ਦੇ ਵੀ ਆਪਾਂ ਸਾਰੇ ਲੈਸਨ ਕਵਰ ਕਰ ਦੇਣੇ ਨੇ। ਵੇਖਦੇ ਰਹੋ Concept Guru A K channel. Thank you.